ਪਹਿਲਾਂ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 50 ਸਾਲ ਲੋਕਾਂ ਨੂੰ ਇਹ ਗੱਲ ਲਿਖਿਆ ਕਿ ਪੰਥ ਖਤਰੇ 'ਚ ਹੈ। ਮੈਨੂੰ ਦੱਸੋ ਕਿੱਥੇ ਖਤਰੇ 'ਚ ਹੈ ਪੰਥ? ਪੰਥ ਜੇ ਖਤਰੇ 'ਚ ਹੀ ਹੋ ਗਿਆ ਤੇ ਫਿਰ ਪੰਥ ਕਾਹਦਾ ਹੈ? ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਤੇ ਸਾਨੂੰ ਵੀ ਪੰਥ ਨੇ ਚੜ੍ਹਦੀ ਕਲਾ 'ਚ ਰੱਖਿਆ। ਬਾਦਲ ਸਾਹਿਬ ਇਹ ਗੱਲਾਂ ਸੁਣਾਉਂਦੇ ਸੀ ਤੇ ਲੋਕ ਉਹਨਾਂ ਨੂੰ ਵੋਟਾਂ ਪਾ ਦਿੰਦੇ ਸੀ। ਹੁਣ ਬਾਦਲ ਸਾਹਿਬ ਫੇਲ ਹੋ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਤੇ ਬਰਗਾੜੀ 'ਚ ਮੋਰਚੇ ਲੱਗੇ ਤੇ ਸੰਗਤਾਂ ਤੇ ਅਤਿਆਚਾਰ ਹੋਇਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੰਨ ਲਿਆ ਕਿ ਮੈਂ ਬੇਅਦਬੀ ਕਰਾਈ ਆ ਅਕਾਲ ਤਖਤ ਤੇ ਜਾ ਕੇ। ਮਾਫ ਕਰਿਓ ਸਾਧ ਸੰਗਤ ਜੀ, ਮੰਨਿਆ। ਅਕਾਲ ਤਖਤ ਦੇ ਜਥੇਦਾਰ ਨੇ ਕਿਹਾ, ਉਹ ਭਾਈ ਹਾਂ ਜਾਂ ਨਾ ਚ ਜਵਾਬ ਦੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚ ਤੇਰਾ ਹੱਥ ਹੈ? ਕਹਿੰਦਾ ਹਾਂਜੀ। ਸੰਗਤਾਂ ਤੇ ਵਾਹਿਗੁਰੂ ਵਾਹਿਗੁਰੂ ਕਰਦੀਆਂ ਤੇ ਬਰਗਾੜੀ ਮੋਰਚੇ ਤੇ ਤੂੰ ਲਾਠੀ ਚਾਰਜ ਕਰਾਇਆ? ਕਹਿੰਦਾ ਹਾਂਜੀ। ਇਹ ਮੰਨਿਆ, ਮੈਂ ਨਹੀਂ ਕਹਿ ਰਿਹਾ। ਪੰਥ ਖਤਰੇ 'ਚ ਨਹੀਂ ਹੈ। ਭਾਈ ਅੰਮ੍ਰਿਤਪਾਲ ਜੀ ਆ ਗਏ। ਆ ਜਿਹੜਾ ਵਿਅਕਤੀ ਹੈ, ਆ ਰਮਨਦੀਪ ਸਿੰਘ ਸਿੱਕੀ ਸਾਹਿਬ, ਇਹ ਮੈਨੂੰ ਇਹਨਾਂ ਦੇ ਗੁਰੂ ਸਾਹਿਬ ਦੀ ਕਿਰਪਾਨ ਮੈਨੂੰ ਦਿਖਦੀ ਨਹੀਂ ਹੈ, ਕਿਸੇ ਨੂੰ ਵਿਖਾਉਂਦੇ ਨਹੀਂ, ਪਰ ਇਹ ਅੰਮ੍ਰਿਤ ਛਕਿਆ ਗਿਆ। ਔਰ ਇਸ ਬੰਦੇ ਨੇ, ਮੈਂ ਸਲਾਮ ਕਰਦਾ ਇਸ ਬੰਦੇ ਨੇ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਬਰਗਾੜੀ 'ਚ, ਇੱਕ ਹੀ ਐਮਐਲਏ ਸੀ 117 ਚ ਜਿਹਨੇ ਅਸਤੀਫਾ ਦਿੱਤਾ ਆਪਦੇ ਅਹੁਦੇ ਤੋਂ ਵੀ ਮੈਨੂੰ ਬੜਾ ਦੁੱਖ ਹੈ। ਮੈਂ ਟੈਲੀਫੋਨ ਕੀਤਾ, ਮੈਂ ਕਿਹਾ ਇਹ ਕੀ ਕੀਤਾ? ਦੁਬਾਰੇ ਇਲੈਕਸ਼ਨ ਲੜਨਾ ਸੌਖਾ ਹੈ? ਕਹਿੰਦਾ ਨਹੀਂ, ਮੈਂ ਫੈਸਲਾ ਲੈ ਲਿਆ। ਭਾਈ ਅੰਮ੍ਰਿਤਪਾਲ ਸਿੰਘ ਨੇ ਫੈਸਲਾ ਨਹੀਂ ਲਿਆ, ਉਹ ਤਾਂ ਆਇਆ ਹੀ ਨਹੀਂ ਉੱਥੇ ਬਰਗਾੜੀ 'ਚ। ਤੁਸੀਂ ਜਿਤਾਇਆ ਸੀ ਵੀ ਪਤਾ ਨਹੀਂ ਭਾਈ ਸਾਹਿਬ ਕੀ ਕਰਨਗੇ, ਪਰ ਭਾਈ ਸਾਹਿਬ ਕੁਝ ਨਹੀਂ ਕਰ ਪਾਏ। ਦਮਦਮੀ ਟਕਸਾਲ ਹੈ ਜਿਹੜੀ, ਜਿੱਥੇ ਸਿੱਖਾਂ ਦੇ ਉਪਦੇਸ਼ ਦਿੱਤਾ ਜਾਂਦਾ ਹੈ, ਕੀ ਕੋਈ ਦਮਦਮੀ ਟਕਸਾਲ ਦਾ ਬੰਦਾ ਰਾਜਨੀਤੀ ਚ ਆਇਆ? ਨਹੀਂ ਆਇਆ। ਉਹ ਸਿੱਖਾਂ ਦੀ ਲੜਾਈ ਲੜੀ, ਗੁਰਮਤ ਦੀਆਂ ਗੱਲਾਂ ਕੀਤੀਆਂ, ਅੰਮ੍ਰਿਤ ਛਕੋ ਗੁਰੂ ਵਾਲੇ ਬਣੋ, ਇਹ ਗੱਲ ਕੀਤੀ, ਲੇਕਿਨ ਕੋਈ ਲੀਡਰ ਨਹੀਂ ਬਣਿਆ। ਭਾਈ ਸਾਹਿਬ ਨੇ ਤਾਂ ਪਾਰਟੀ ਬਣਾ ਲਈ ਆਪਦੀ। ਹੁਣ ਤਾਂ ਸਾਡੇ ਵਰਗਾ ਲੀਡਰ ਹੋ ਗਿਆ ਭਾਈ ਸਾਹਿਬ।
ਇੱਕ ਸਰਬਜੀਤ ਖਾਲਸਾ ਬਣਾਇਆ ਫਰੀਦਕੋਟ ਤੋਂ ਐਮਪੀ, ਲੋਕਾਂ ਨੇ ਧੜਾ ਧੜ ਵੋਟਾਂ ਪਾਤੀਆਂ ਵੀ ਇਹ ਸਿੱਖੀ ਦਾ ਪ੍ਰਚਾਰ ਕਰੂਗਾ, ਬੰਦੀ ਸਿੱਖਾਂ ਦੀ ਗੱਲ ਕਰੂਗਾ, ਸਿੱਖਾਂ ਬਾਰੇ ਦੇਸ਼ ਦੀ ਲੋਕ ਸਭਾ 'ਚ ਬੋਲੂਗਾ। ਅੱਜ 1.5 ਸਾਲ ਹੋ ਗਿਆ, ਮੈਂ ਸਰਬਜੀਤ ਖਾਲਸਾ ਦਾ ਵਾਸੀ ਲੈਂਦੇ ਦਾ ਮੂੰਹ ਖੁੱਲਦਾ ਨਹੀਂ ਵੇਖਿਆ। ਮੈਂ ਉੱਥੇ ਰੋਜ਼ ਬੋਲਦਾ ਪਾਰਲੀਮੈਂਟ 'ਚ, ਉਹਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਨਹੀਂ ਬੁਲਾਈ ਮਾਂ ਦੇ ਸ਼ੇਰ ਨੇ। ਐਸਾ ਤੁਸੀਂ ਜਿਤਾ ਕੇ ਭੇਜਿਆ ਫਰੀਦਕੋਟ ਵਾਲਿਆਂ ਨੇ। ਗੁਰਦੁਆਰੇ ਦਾ ਗ੍ਰੰਥੀ ਕਿਹਨੂੰ ਬਣਾਉਣੇ ਹੋ? ਚੰਗਾ ਭਾਈ ਭਾਲ ਕੇ ਲਿਆਓ, ਜਿਹੜਾ ਕਥਾ ਚੰਗੀ ਸੁਣਾਵੇ ਤੇ ਪਾਠ ਚੰਗਾ ਕਰੇ, ਸੰਗਤ ਨੂੰ ਆਨੰਦ ਆਵੇ। ਜੇ ਭਾਈ ਐਸਾ ਆ ਜੇ ਤੇ ਉੱਥੇ ਰੀਲਾਂ ਹੀ ਵੇਖੀ ਜਾਵੇ ਤੇ ਗਾਣੇ ਸੁਣੀ ਜਾਵੇ, ਦੱਸੋ ਕੀ ਬਣੂਗਾ ਗੁਰਦੁਆਰੇ ਦਾ? ਜਿਵੇਂ ਅਕਾਲੀ ਦਲ ਕਹੀ ਜਾਂਦਾ ਹੁਣ ਅਸੀਂ ਅਭੀ ਭਾਈ ਨੂੰ ਚੁੱਪ ਕਰਾਂਗੇ। ਆ ਬੀਬੀ ਰੰਧਾਵਾ ਠੱਲਤੀ ਅਕਾਲੀਆਂ ਨੇ। ਪਹਿਲਾਂ ਤਾਂ ਕਹਿੰਦੇ ਬੀਬੀ ਰੰਧਾਵਾ, ਬੀਬੀ ਰੰਧਾਵਾ ਧਰਮੀ ਫੌਜੀ ਦੀ ਘਰ ਵਾਲੀ, ਧਰਮੀ ਫੌਜੀ ਦੀ ਘਰ ਵਾਲੀ। ਇਹ ਦੱਸਿਆ ਹੀ ਨਹੀਂ ਵੀ ਗੈਂਗਸਟਰ ਦੀ ਸੱਸ ਹੈ, ਜਿਹੜਾ ਗੋਲੀਆਂ ਮਾਰਦਾ ਲੋਕਾਂ ਨੂੰ, ਪੈਸੇ ਲੈਂਦਾ ਲੋਕਾਂ ਤੋਂ। ਫਿਰ ਅਸੀਂ ਜਦੋਂ ਰੌਲਾ ਪਾਇਆ, ਹੁਣ ਧਰਮੀ ਫੌਜੀ ਦੀ ਇੱਕ ਫੋਟੋ ਲਾਤੀ ਹੈ 18 ਸਾਲ ਦੇ ਦੀ, ਬੀਬੀ 80 ਸਾਲ ਦੀ ਹੈ, ਧਰਮੀ ਫੌਜੀ ਦੀ 18 ਸਾਲ ਦੀ ਫੋਟੋ ਲਾਤੀ। ਸਾਨੂੰ ਕੀ ਪਤਾ ਵੀ ਇਹ ਕੌਣ ਹੈ। ਮਜੀਠਾ ਇੱਥੋਂ 40 ਕਿਲੋਮੀਟਰ ਹੈ, 10 ਬੰਦੇ ਪਿੰਡ ਦੇ ਜਾਇਓ ਨਾ, ਤੁਹਾਨੂੰ ਪਤਾ ਲੱਗਦਾ ਬੀਬੀ ਉੱਥੋਂ ਦੀ ਰਹਿਣ ਵਾਲੀ ਹੈ, ਨਾਲੇ ਧਰਮੀ ਫੌਜੀ ਬਾਰੇ ਪਤਾ ਲੱਗ ਜੇ। ਯਾਰ ਵੋਟ ਪਾਉਣੀ ਹੈ, ਨਾਲੇ ਆ ਕੇ ਪਿੰਡ ਨੂੰ ਦੱਸ ਦਿਓ ਵੀ ਅਸੀਂ ਪਿੰਡ ਜਾ ਕੇ ਪੁੱਛਿਆ ਆ ਵੀ ਕੌਣ ਹੈ। ਤੁਸੀਂ ਪੁੱਛਦੇ ਨਹੀਂ, ਕੱਸਦੇ ਨਹੀਂ, ਠਾ ਠਾ ਮੋਹਰਾਂ ਲਾ ਦਿੰਦੇ ਹੋ, ਲੈ ਵੀ ਦੱਬ ਦਿਓ ਕੰਮ। ਜੇ ਤੁਹਾਨੂੰ ਕਿਸੇ ਨੇ ਕਿਹਾ ਧਰਮੀ ਫੌਜੀ ਹੈ, ਧਰਮੀ ਫੌਜੀ ਮੰਨ ਲੈਂਦੇ ਹੋ। ਤੁਹਾਨੂੰ ਕਿਸੇ ਨੇ ਕੁਝ ਹੋਰ ਕਿਹਾ, ਹੋਰ ਮੰਨ ਲੈਂਦੇ ਹੋ। ਤਾਂ ਹੀ ਮੈਂ ਕਹਿੰਦਾ ਦਿਮਾਗ ਦੀ ਲੋੜ ਹੈ, ਦਿਮਾਗ ਦਾ ਇਸਤੇਮਾਲ ਕਰਨਾ ਹੈ ਨਾਲ। ਕਾਂਗਰਸ ਬਹੁਤ ਮਾੜੀ ਹੈ, ਸਿੱਖਾਂ ਦੀ ਮਾਰੂ ਪਾਰਟੀ ਹੈ, ਗੰਦੀ ਹੈ ਕਾਂਗਰਸ। ਕਿਵੇਂ ਗੰਦੀ ਹੈ ਬਾਈ ਜੀ ਦੱਸੋ? ਕਾਂਗਰਸ ਨੇ ਗੁਰਦੁਆਰੇ ਦੇ ਪਾਠ ਕਰਨ ਵਾਲਾ, ਸਾਈਕਲ ਤੇ ਚੱਲਣ ਵਾਲਾ ਜਿਹੜਾ ਰੌਲ ਲਾਉਣ ਜਾਂਦਾ ਸੀਗਾ ਗੁਰੂ ਦੀ ਘਰ ਦੀ, ਉਹਨੂੰ ਮਿਸਤਰੀ ਜਾਤ ਦਾ, ਉਹਨੂੰ ਦੇਸ਼ ਦਾ ਰਾਸ਼ਟਰਪਤੀ ਪੱਗ ਵਾਲਾ ਪਹਿਲਾ ਬਣਾਇਆ ਗਿਆਨੀ ਜੈਲ ਸਿੰਘ। ਦੱਸੋ ਹੋਰ ਕਿਹੜੀ ਪਾਰਟੀ ਨੇ ਬਣਾਇਆ? ਅੱਜ ਹਿੰਦੁਸਤਾਨ ਦੀ ਸਰਕਾਰ 'ਚ ਕੋਈ ਪੱਗ ਵਾਲਾ ਬੰਦਾ ਪੰਜਾਬ ਦਾ ਹੈ ਨਹੀਂ।